ਲੱਗਦਾ ਜੀ 50-100 ਰੁਪਏ ਪਾਰਕਿੰਗ ਦੇ ਬਚਾਉਣ ਦੇ ਚੱਕਰ 'ਚ ਲੱਖਾਂ ਦਾ ਨੁਕਸਾਨ।
ਬਹੁਤ ਹੈ। ਕਹੀਦਾ ਇਹਨਾਂ ਨੂੰ, ਮਹਾਰਾਜ ਉੱਧਰ ਲਾਓ, ਪਰ ਇਹ ਲੋਕ ਸਮਝਦੇ ਨਹੀਂ ਹੈਗੇ।
ਕਿੰਨੇ ਕੁ ਵਜੇ ਘਟਨਾ ਵਾਪਰਦੀ ਹੈ, ਕੁਝ ਪਤਾ ਚੱਲਦਾ ਹੈ ਕੀ ਕਾਰਨ ਸੀਗਾ ਅੱਗ ਦਾ?
2:30-3 ਵਜੇ ਦਾ ਕੰਮ ਹੈਗਾ ਜੀ, ਇਹਨਾਂ ਕਹਿੰਦੇ ਦੱਸਦੇ ਜੀ।
क्या कारण था यहाँ पे पार्क करने का? पार्किंग में पार्क कर देते आप।
एक्चुअली लेट हुआ था हमको, 11 बज गए।
ਅਮਲੀ ਨਸ਼ੇੜੀ ਇੱਥੇ ਬੈਠ
ਬੂਹਾ ਟੁੱਟਾ ਸੀ, ਵਿੱਚੋਂ ਨਿਕਲ ਕੇ ਉੱਥੇ ਅੰਦਰ ਬਹਿ ਕੇ ਨਸ਼ਾ ਕਰਦੇ ਹੁੰਦੇ ਸੀ।
ਲੱਗਦਾ ਜਿਸ ਤਰੀਕੇ ਇੱਥੇ ਰਿਕਸ਼ੇ ਵਾਲੇ, ਆਟੋ ਚਾਲਕ ਰਾਤ ਨੂੰ ਸੌਂਦੇ ਨੇ ਕਿਉਂਕਿ ਉਹਨਾਂ ਕੋਲ ਠਿਕਾਣਾ ਨਹੀਂ ਹੁੰਦਾ, ਉਹਨਾਂ ਨਾਲ ਵੀ ਜਾਨੀ ਨੁਕਸਾਨ ਹੋ ਸਕਦਾ?
ਹੋ ਸਕਦਾ ਸੀ ਜੀ, ਆਹ ਸਿਲੰਡਰ ਫਟ ਜਾਂਦਾ ਤੇ ਜਾਨੀ ਨੁਕਸਾਨ ਹੋਣਾ ਸੀ।
ਕਿੰਨੇ ਕੁ ਦਾ ਸਮਾਨ ਹੋਏਗਾ ਜੀ ਅੰਦਰ?
ਏਸੀ ਗਾਇਬ ਹੋਏ ਪਏ ਆ, ਸਿਰਫ ਜੰਗਲੇ ਪਏ ਉਹਨਾਂ ਦੇ।
लगता है कि रात में अगर पार्किंग में पार्क कर देते तो बच सकती थी गाड़ी?
बच सकती, लेकिन हम यहाँ नए हैं ना, हमको मालूम नहीं पार्किंग किधर है, क्या किधर है अभी।
ਇਹ ਆ ਕਿ ਹੋਟਲ ਵਾਲਿਆਂ ਦੀ ਗਲਤੀ ਹੈ ਜਿਹੜੇ ਪਾਰਕਿੰਗ ਇੰਕਲੂਡਡ ਨਹੀਂ ਕਰਦੇ। ਯਾਰ ਕਹਿੰਦੇ ਪਾਰਕਿੰਗ ਹੈਗੀ ਆ ਤੇ ਪਾਰਕਿੰਗ 'ਚ ਲਵਾਓ।
सामने भी कुछ नहीं, सब लाइन में गाड़ी लगी, तो जैसा लगता है पार्किंग ही है, तो इधर और भी गाड़ियाँ लगी।
ਐਸਜੀਪੀਸੀ ਨੇ ਕਦੀ ਇੱਥੇ ਦੇਖਿਆ ਨਹੀਂ ਕਿ ਨਸ਼ੇੜੀ ਦਰਬਾਰ ਸਾਹਿਬ ਦੇ ਨੇੜੇ ਘੁੰਮ?
ਉਹ ਅੱਗੇ ਅੱਗੇ ਬਸ ਗੌਰ ਕਰਦੇ, ਪਿੱਛੇ ਨਹੀਂ ਕੋਈ ਵੀ ਆਉਂਦਾ।
ਅੰਮ੍ਰਿਤਸਰ ਦੇਰ ਰਾਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਚਾਰ ਗੱਡੀਆਂ ਨੂੰ ਅੱਗ ਲੱਗੀ ਹੈ। ਭਿਆਨਕ ਅੱਗ ਦਾ ਸ਼ਿਕਾਰ ਹੋਈਆਂ ਨੇ ਚਾਰ ਗੱਡੀਆਂ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਬ੍ਰਹਮ ਬੂਟਾ ਮਾਰਕੀਟ ਦੇ ਵਿੱਚ ਇਹ ਗੱਡੀਆਂ ਚਾਰ ਪਾਰਕ ਕੀਤੀਆਂ ਸੀਗੀਆਂ। ਦਿੱਲੀ ਦੇ ਯਾਤਰੂ ਸਨ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਆਏ ਸੀਗੇ। ਗੱਡੀਆਂ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਖਸਤਾ ਹਾਲਤ ਹੋ ਚੁੱਕੀ ਹੈ, ਬਿਲਕੁਲ ਹੀ ਸੜ ਕੇ ਸਵਾਹ ਹੋ ਚੁੱਕੀਆਂ ਨੇ ਗੱਡੀਆਂ। ਲੱਖਾਂ ਦਾ ਨੁਕਸਾਨ ਇਹ ਗੱਡੀਆਂ ਦਾ ਹੋ ਚੁੱਕਿਆ ਹੈ। ਤਾਂ ਇਹ ਹਾਲੇ ਅੱਗ ਦਾ ਕਾਰਨ ਨਹੀਂ ਪਤਾ ਲੱਗ ਸਕਿਆ ਕਿ ਸ਼ਾਰਟ ਸਰਕਿਟ ਹੈ ਜਾਂ ਕਿਸੇ ਦੀ ਸ਼ਰਾਰਤ ਹੈ। ਸੋ ਜਿਸ ਤਰੀਕੇ ਗੱਡੀਆਂ ਦਾ ਵੱਡਾ ਹਾਦਸਾ ਦੇਖਣ ਨੂੰ ਮਿਲ ਰਿਹਾ, ਅੰਦਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦੋ ਗੱਡੀਆਂ ਬਾਹਰ ਤੇ ਦੋ ਗੱਡੀਆਂ ਕਰੀਬ ਅੰਦਰ ਜਿਹੜੀਆਂ ਨੇ ਸੜ ਕੇ ਸਵਾਹ ਹੋ ਚੁੱਕੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਇਹ ਜਿਹੜਾ ਹਾਦਸਾ ਵਾਪਰਿਆ ਹੈ। ਸੋ ਜਿਸ ਤਰੀਕੇ ਇਹ ਘਟਨਾ ਵਾਪਰੀ ਹੈ, ਸੋ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ। ਰਾਤ ਕਰੀਬ 2 ਵਜੇ ਦੇ ਕਰੀਬ ਇਹ ਜਿਹੜੀ ਹੈ ਘਟਨਾ ਵਾਪਰਦੀ ਹੈ। ਆਸ-ਪਾਸ ਦੇ ਲੋਕ ਵੀ ਕਿਤੇ ਨਾ ਕਿਤੇ ਸਹਿਮ ਜਾਂਦੇ ਨੇ, ਅਫਰਾ ਤਫੜੀ ਮਚ ਜਾਂਦੀ ਹੈ। ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰੀਕੇ। ਕੀ ਨਾਮ ਹੈ ਭਾਜੀ ਤੁਹਾਡਾ?
ਰਕੇਸ਼ ਕੁਮਾਰ ਜੀ।
ਭਾਜੀ, ਰਾਤ ਨੂੰ ਕਿੰਨੇ ਕੁ ਵਜੇ ਘਟਨਾ ਵਾਪਰਦੀ ਹੈ, ਕੁਝ ਪਤਾ ਚੱਲਦਾ ਹੈ ਕੀ ਕਾਰਨ ਸੀਗਾ ਅੱਗ ਦਾ ਜੀ?
2:30-3 ਵਜੇ ਦਾ ਕੰਮ ਹੈਗਾ ਜੀ, ਇਹਨਾਂ ਕਹਿੰਦੇ ਦੱਸਦੇ ਜੀ। ਆਪਣੇ ਆਪ ਲੱਗੀ ਅੱਗ ਅੰਦਰੋਂ ਤੇ ਬਾਹਰ ਆ ਗਈ ਆ ਗੱਡੀਆਂ ਨੂੰ। ਬੂਹਾ ਲੱਗਾ ਹੋਇਆ ਸੀ ਅੰਦਰ, ਦੋ ਗੱਡੀਆਂ, ਦੋ ਗੱਡੀਆਂ ਬਾਹਰ ਲੱਗੀਆਂ ਯਾਤਰੂਆਂ ਦੀਆਂ। ਤੇ ਉਹਨਾਂ ਨੂੰ ਕਹੀਦਾ ਵੀ ਆ ਕਿ ਪਾਰਕਿੰਗ ਚ ਲਾ ਕੇ, 150 ਦੀ ਪਾਰਕਿੰਗ ਬਚਾਉਣ ਦੇ ਪਿੱਛੇ ਮਹਾਰਾਜ ਇਹ ਇੱਥੇ ਲਾ ਜਾਂਦੇ ਆ ਤੇ ਗੱਡੀਆਂ ਦਾ ਨੁਕਸਾਨ ਹੋ ਗਿਆ ਇਹਨਾਂ ਦੀਆਂ।
ਕਾਰਨ ਪਤਾ ਚੱਲ ਸਕਿਆ ਕਿ ਸ਼ਾਰਟ ਸਰਕਿਟ ਹੈ ਜਾਂ ਕਿਸੇ ਦੀ ਸ਼ਰਾਰਤ ਹੈ ਜੀ?
ਇਹ ਹੁਣ ਪਤਾ ਨਹੀਂ ਕੀ ਹਾਲ ਆ ਜੀ ਇਹਨਾਂ ਦਾ। ਗੇਟ ਟੁੱਟਾ ਹੋਇਆ ਸੀ, ਅੰਦਰ ਜਾਂਦੇ ਅਮਲੀ ਉਮਲੀ ਵੜਦੇ ਆ, ਬਸ ਉਹ ਆਪਣਾ ਕੰਮ ਬੀੜੀ ਸਿਗਰਟ ਲਾਈ ਹੋਣੀ ਉਹਨਾਂ ਨੇ ਤੇ ਅੰਦਰ ਧਾਗਾ ਸੀ, ਵਪਾਰੀਆਂ ਦਾ ਮਕਾਨ ਹੈਗਾ ਕਿਸੇ ਦਾ, ਕੱਪੜੇ ਦਾ ਕੰਮ ਆ ਸਾਰਾ, ਉਹਦੇ ਕਰਕੇ ਅੱਗ ਲੱਗੀ ਹੋਣੀ ਹੈ। ਨਾ, ਕੋਈ ਨਹੀਂ, ਖਾਲੀ ਆ ਸਾਰਾ ਹੀ ਉੱਪਰ।
ਕਿੰਨੀ ਦੇਰ ਤੋਂ ਖਾਲੀ ਹੈ ਜੀ ਇਹ ਪੂਰਾ ਮਕਾਨ?
ਇਹ ਤੇ 25-30 ਸਾਲ ਹੋ ਚੱਲੇ ਖਾਲੀ ਹੋਏ ਨੂੰ, ਹਨਾ ਪ੍ਰਕਾਸ਼?
30 ਸਾਲ ਤੋਂ ਅੰਦਰ ਇਸ ਤਰ੍ਹਾਂ ਹੀ ਧਾਗੇ ਕੱਪੜੇ ਪਏ ਨੇ। ਵੱਡਾ ਹਾਦਸਾ ਹੋਣ ਤੋਂ ਬਚ ਗਿਆ। ਰਾਤ ਗੱਡੀਆਂ ਤਾਂ ਸੜ ਗਈਆਂ, ਨੇੜੇ ਤੇੜੇ ਵਾਲੀਆਂ ਬਿਲਡਿੰਗਾਂ ਬਚ ਗਈਆਂ ਨੇ।
ਸਿਲੰਡਰ ਲੱਗੇ ਗੱਡੀਆਂ 'ਚ ਜੀ, ਜੇ ਇਹ ਫਟ ਜਾਂਦੇ ਤੇ ਹੋਟਲ ਨਹੀਂ ਲੱਭਣੇ ਸੀ ਭਾਜੀ ਲਾਗੇ।
ਲੱਗਦਾ ਜਿਹੜਾ ਪੈਟਰੋਲ ਸੀਗਾ, ਜੇਕਰ ਗੱਡੀ ਦੀ ਟੈਂਕੀ ਫੁੱਲ ਹੋਈ ਹੁੰਦੀ ਤਾਂ ਉਹ ਵੀ ਵੱਡਾ ਹਾਦਸਾ ਬਣ ਸਕਦਾ
ਜੀ। ਤੇ ਉਹ LPG gas ਸੀਗੀ ਉਹਦੇ 'ਚ, CNG gas ਆ, ਬੈਂਕਾਂ ਲਾਗੇ ਕਿੱਡਾ ਵੱਡਾ ਨੁਕਸਾਨ ਹੋਣਾ ਸੀ। ਆ ਵੇਖੋ, ਆ ਟੈਂਕੀ ਆ ਜੀ ਭਾਜੀ, ਆ ਵੇਖੋ, ਗੈਸ ਕਿੱਟ ਲੱਗੀ ਇਹਦੇ ਵਿੱਚ।
ਸੋ ਬਿਲਕੁਲ ਇਹ ਤਸਵੀਰਾਂ ਦੇਖ ਸਕਦੇ ਹੋ ਕਿ CNG ਵਾਲੀ ਗੱਡੀ ਹੈ।
ਤੇ ਬੈਂਕ ਕਿੰਨਾ ਨੁਕਸਾਨ ਹੋਣਾ ਸੀ, ਬੈਂਕ ਦਾ, ਹੋਟਲਾਂ ਦਾ, ਲਾਗੇ ਲੱਭਣੇ ਨਹੀਂ ਇਹ।
ਇੱਕ ਵਾਰ ਇਹ ਤਸਵੀਰਾਂ ਤੁਹਾਨੂੰ ਰੋਕ ਕਰਾ ਦਈਏ ਨੇੜੇ ਤੇੜੇ ਹੋਟਲਾਂ ਦਾ, ਕਿਉਂਕਿ ਬੈਂਕ ਵੀ ਇੱਥੇ ਨੇੜੇ ਹੈਗਾ। ਸੋ ਜੇਕਰ CNG ਗੱਡੀ ਦਾ ਸਿਲੰਡਰ ਬਲਾਸਟ ਹੋ ਜਾਂਦਾ ਤਾਂ ਵੱਡਾ ਹਾਦਸਾ ਹੋ ਸਕਦਾ ਸੀਗਾ। ਫਿਲਹਾਲ ਜੇਕਰ ਗੱਲ ਕਰਦੇ ਹਾਂ ਤਾਂ ਤਸਵੀਰਾਂ ਤੁਹਾਨੂੰ ਰੋਕ ਕਰਾਉਂਦੇ ਹਾਂ ਕਿਸ ਤਰੀਕੇ ਇਹ ਲੱਕੜ ਦਾ ਦਰਵਾਜ਼ਾ ਜੋ ਟੁੱਟਾ ਹੋਇਆ ਸੀਗਾ, ਅਮਲੀਆਂ ਦਾ, ਨਸ਼ੇੜੀਆਂ ਦਾ ਇੱਥੇ ਆਉਣ ਜਾਣ ਲੱਗਾ ਰਹਿੰਦਾ ਸੀਗਾ। ਇਹ ਦੱਸ ਰਹੇ ਨੇ ਇੱਥੋਂ ਦੇ ਲੋਕ, ਵਸਨੀਕ ਦੱਸ ਰਹੇ ਨੇ ਕਿ ਕਿਸ ਤਰੀਕੇ ਵੱਡਾ ਹਾਦਸਾ ਤਾਂ ਹੋਇਆ ਹੈ, ਪਰ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ। ਅੰਦਰ ਦੀਆਂ ਤਸਵੀਰਾਂ ਜੇਕਰ ਦਿਖਾਈਏ, ਦੋ ਗੱਡੀਆਂ ਬਾਹਰ ਤੇ ਦੋ ਗੱਡੀਆਂ ਜਿਹੜੀਆਂ ਅੰਦਰ ਸੜ ਚੁੱਕੀਆਂ ਨੇ। ਕਿਸੇ ਵਪਾਰੀ ਦਾ ਘਰ ਦੱਸਿਆ ਜਾ ਰਿਹਾ ਹੈ। ਪਿਛਲੇ 25 ਤੋਂ 30 ਸਾਲਾਂ ਤੋਂ ਇਹ ਘਰ ਜਿਹੜਾ ਬਿਲਕੁਲ ਬੰਦ ਪਿਆ ਹੋਇਆ ਹੈ, ਨਾ ਇੱਥੇ ਕੋਈ ਵਸਦਾ, ਨਾ ਕੋਈ ਇੱਥੇ ਆਂਦਾ ਜਾਂਦਾ ਹੈ। ਸੋ ਜਿਸ ਤਰੀਕੇ ਇਹ ਤਸਵੀਰਾਂ ਤੁਹਾਨੂੰ ਦਿਖ ਰਹੀਆਂ ਨੇ ਕਿ ਨੁਕਸਾਨ ਭਾਰੀ ਹੀ ਹੋਇਆ। ਲੱਕੜ ਦਾ ਦਰਵਾਜ਼ਾ ਇੱਥੇ ਸੀਗਾ ਜੋ ਸੜ ਕੇ ਥੱਲੇ ਸਵਾਹ ਹੋ ਗਿਆ। ਇਹ ਤੁਸੀਂ ਦੇਖ ਸਕਦੇ ਹੋ ਕੋਲਿਆਂ ਦਾ ਰੂਪ ਜਿਹੜਾ ਲੱਕੜਾਂ ਦਾ। ਦੋ ਗੱਡੀਆਂ ਅੰਦਰ, ਇੱਕ ਗੱਡੀ ਜਿਹੜੀ ਅੱਗੇ ਹੈ ਉਸ ਦਾ ਥੋੜਾ ਬਚਾਅ ਹੋਇਆ, ਪਰ ਤਿੰਨ ਗੱਡੀਆਂ ਦਾ ਬਿਲਕੁਲ ਹੀ ਸੜ ਕੇ ਸਵਾਹ ਹੋ ਚੁੱਕੀਆਂ ਨੇ। ਗੱਡੀਆਂ ਬਿਲਕੁਲ ਕੰਡਮ ਹੋ ਚੁੱਕੀਆਂ ਨੇ, ਕਿਸੇ ਵੀ ਵਰਤੋਂ ਦੇ ਵਿੱਚ ਆਉਣ ਵਾਲੀਆਂ ਨਹੀਂ ਨੇ। ਸੋ ਪ੍ਰਸ਼ਾਸਨ ਰਾਤੀ ਕਿੰਨੇ ਕੁ ਵਜੇ ਆਉਂਦਾ ਹੈ ਜੀ? ਕੋਈ ਪਤਾ ਚੱਲਦਾ ਹੈ ਕਿ ਕੀ ਕਾਰਨ ਬਣਿਆ? ਪ੍ਰਸ਼ਾਸਨ ਨੇ ਕਾਰਵਾਈ ਸ਼ੁਰੂ ਕੀਤੀ ਹੈ?
ਜੀ, ਗੱਡੀਆਂ ਘੰਟੇ ਬਾਅਦ ਆਈਆਂ, ਗੱਡੀਆਂ ਅੱਗ ਲੱਗਣ ਤੋਂ ਬਾਅਦ 1 ਘੰਟੇ ਬਾਅਦ ਗੱਡੀਆਂ ਆਈਆਂ ਅੱਗ ਬੁਝਾਉਣ।
ਪ੍ਰਸ਼ਾਸਨ ਨੇ ਜਾਂਚ ਸ਼ੁਰੂ ਕੀਤੀ ਹੈ, ਕੀ ਕਾਰਨ ਸੀ ਅੱਗ ਦਾ ਜੀ?
ਇਹ ਅਜੇ ਹੁਣ ਆਇਆ ਕੋਈ ਨਹੀਂ ਅਜੇ ਤੱਕ ਜੀ। ਆਇਆ ਕੋਈ ਇੱਥੇ? ਰਾਤੀ ਆਏ, ਅਜੇ ਤੱਕ ਸਵੇਰ ਦਾ ਤੇ ਕੋਈ ਆਇਆ ਨਹੀਂ ਜੀ।
ਪਤਾ ਚੱਲਿਆ, ਪ੍ਰਸ਼ਾਸਨ ਨੇ ਦੱਸਿਆ ਜੀ ਕੁਝ?
ਨਹੀਂ ਜੀ, ਇਹ ਨਹੀਂ ਅਜੇ ਪਤਾ।
ਗੱਡੀਆਂ ਆਈਆਂ, ਬੁਝਾ ਗਈ ਅੱਗ ਤੇ ਚਲੇ ਗਏ ਉਹ।
ਲੱਗਦਾ ਜੀ 50-100 ਰੁਪਏ ਪਾਰਕਿੰਗ ਦੇ ਬਚਾਉਣ ਦੇ ਚੱਕਰ 'ਚ ਲੱਖਾਂ ਦਾ ਨੁਕਸਾਨ।
ਦੋਸਤ ਹੈ ਕਹੀਦਾ ਇਹਨਾਂ ਨੂੰ ਮਹਾਰਾਜ ਉੱਧਰ ਲਾਓ, ਪਰ ਇਹ ਲੋਕ ਸਮਝਦੇ ਨਹੀਂ ਹੈਗੇ। ਹਾਂਜੀ, ਬੜੇ ਵਾਰੀ ਕਹੀਆ ਇਹਨਾਂ ਨੂੰ, ਇੱਕ ਵਾਰ ਨਹੀਂ ਕਿਹਾ, ਬਹੁਤ ਹੀ ਕਿਹਾ।
ਤੁਸੀਂ ਕਿਵੇਂ ਦੇਖਦੇ ਹੋ ਜੀ?
ਆ ਤਰੀਕਾ ਕੋਈ ਗੱਡੀ ਲਾ ਕੇ ਜਾਣ ਦਾ? ਵੇਖ ਲਓ ਰੋਡ ਦੇ ਉੱਤੇ ਹਰਿਮੰਦਰ ਸਾਹਿਬ ਦੇ ਟਰੱਕ ਵਗੈਰਾ, ਟਰਾਲੀਆਂ ਵਗੈਰਾ ਆਉਂਦੀਆਂ ਲੰਗਰ ਦੀਆਂ, ਤੇ ਆਹ ਵੇਖ ਲਓ ਕਿਸ ਤਰ੍ਹਾਂ ਗੱਡੀਆਂ ਲੱਗੀਆਂ ਹੋਈਆਂ ਇਹਨਾਂ ਦੀ ਯਾਤਰੂਆਂ ਦੀਆਂ। ਇਹਨਾਂ ਨੂੰ ਆਪ ਨੂੰ ਸਮਝ ਚਾਹੀਦੀ ਹੈ, ਇਸ ਤਰ੍ਹਾਂ ਗੱਡੀਆਂ ਲਾਉਣੀਆਂ ਚਾਹੀਦੀਆਂ, ਪਾਰਕਿੰਗ 'ਚ ਲਾਉਣ।
ਲੱਗਦਾ ਜਿਸ ਤਰੀਕੇ ਇੱਥੇ ਰਿਕਸ਼ੇ ਵਾਲੇ, ਆਟੋ ਚਾਲਕ ਰਾਤ ਨੂੰ ਸੌਂਦੇ ਨੇ ਕਿਉਂਕਿ ਉਹਨਾਂ ਕੋਲ ਠਿਕਾਣਾ ਨਹੀਂ ਹੁੰਦਾ, ਉਹਨਾਂ ਨਾਲ ਵੀ ਜਾਨੀ ਨੁਕਸਾਨ ਹੋ ਸਕਦਾ?
ਹੋ ਸਕਦਾ ਸੀ ਜੀ, ਆਹ ਸਿਲੰਡਰ ਫਟ ਜਾਂਦਾ ਤੇ ਜਾਨੀ ਨੁਕਸਾਨ ਹੋਣਾ ਸੀ। ਇਹ ਤੇ ਹੋਟਲ ਵੈਸੇ ਨਹੀਂ ਲੱਭਣੇ ਸੀ ਲਾਗੇ ਚਾਗੇ।
ਨਹੀਂ, ਇਹ ਆ ਕਿ ਹੋਟਲ ਵਾਲਿਆਂ ਦੀ ਗਲਤੀ ਹੈ ਜਿਹੜੇ ਪਾਰਕਿੰਗ ਇੰਕਲੂਡਡ ਨਹੀਂ ਕਰਦੇ। ਆਹ ਕਹਿੰਦੇ ਪਾਰਕਿੰਗ ਹੈਗੀ ਆ ਤੇ ਪਾਰਕਿੰਗ 'ਚ ਲਵਾਓ ਜਾਂ ਕਸਟਮਰ ਨੂੰ ਕਹੋ ਕਿਤੇ।
ਪਾਰਕਿੰਗ ਬਿਲਕੁਲ ਨੇੜੇ ਆ, ਇੱਕ ਇੱਥੋਂ ਸਿਰਫ 10-20 ਮੀਟਰ ਦੀ ਦੂਰੀ ਤੇ ਹੈ ਜੀ।
ਆ 100 ਰੁਪਏ ਪਾਰਕਿੰਗ ਆ, 100 ਰੁਪਏ ਬਚਾਉਣ ਵਾਸਤੇ ਇੱਥੇ ਲਵਾ ਦਿੰਦੇ।
ਲੱਗਦਾ 100 ਰੁਪਏ ਪਿੱਛੇ ਲੱਖਾਂ ਦਾ ਨੁਕਸਾਨ।
ਤੇ 100 ਪਿੱਛੇ ਹੋਇਆ ਵਾ, ਹੋਰ ਕਿਹੜੇ ਹੱਥੇ ਹੋਇਆ ਜੀ?
100 ਰੁਪਇਆ ਬਚਾਉਣ ਵਾਸਤੇ ਇਹਨੇ ਨੁਕਸਾਨ ਕਰਾ ਕੇ ਬਹਿ ਗਏ। ਜੇ ਕੋਈ ਵਿੱਚ
ਅਮਲੀ ਨਸ਼ੇੜੀਆਂ ਦਾ ਅੱਡਾ ਸੀਗਾ ਇਹ ਨਾ।
ਅਮਲੀ ਨਸ਼ੇੜੀ ਇੱਥੇ ਬੈਠਦੇ ਨੇ ਜੀ?
ਬੂਹਾ ਟੁੱਟਾ ਸੀ, ਵਿੱਚੋਂ ਦੀ ਨਿਕਲ ਕੇ ਉੱਥੇ ਅੰਦਰ ਬਹਿ ਕੇ ਨਸ਼ਾ ਕਰਦੇ ਹੁੰਦੇ ਸੀਗੇ।
ਤੇ ਐਸਜੀਪੀਸੀ ਨੇ ਕਦੀ ਇੱਥੇ ਦੇਖਿਆ ਨਹੀਂ ਕਿ ਨਸ਼ੇੜੀ ਦਰਬਾਰ ਸਾਹਿਬ ਦੇ ਨੇੜੇ ਘੁੰਮਦੇ ਨੇ?
ਉਹ ਅੱਗੇ ਅੱਗੇ ਬਸ ਗੌਰ ਕਰਦੇ, ਪਿੱਛੇ ਨਹੀਂ ਕੋਈ ਵੀ ਆਉਂਦਾ ਇੱਧਰ।
ਇੱਥੇ ਨਸ਼ੇੜੀਆਂ ਨੇ ਕਦੀ ਕਿਸੇ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾਂ ਕੋਈ ਹਾਦਸਾ ਤੇ ਨਹੀਂ?
ਸਮਾਨ ਕੱਢ ਕੇ ਲੈ ਗਏ ਅੰਦਰੋਂ।
ਅੰਦਰੋਂ ਗਾਇਬ ਹੋ ਗਿਆ।
ਕਿੰਨੇ ਕੁ ਦਾ ਸਮਾਨ ਹੋਏਗਾ ਜੀ ਅੰਦਰ?
ਏਸੀ ਗਾਇਬ ਹੋਏ ਪਏ ਆ, ਸਿਰਫ ਜੰਗਲੇ ਪਏ ਉਹਨਾਂ ਦੇ। ਏਸੀ ਤੇ ਗਾਇਬ ਹੈਗੇ ਵਿੱਚ ਮੋਟਰ।
ਜਿਹੜੇ ਵਪਾਰੀ ਦਾ ਘਰ ਹੈਗਾ, ਵਪਾਰੀ ਦਾ ਘਰ ਹੈ ਜਿਹੜਾ, ਉਹ ਕਦੀ ਨਹੀਂ ਆਇਆ ਜੀ?
ਨਾ, ਉਹ ਬਾਹਰ ਹੈਗੇ ਆ।
ਬਾਹਰ ਹੈਗੇ।
ਹਾਂਜੀ।
ਸੋ ਉਹਨਾਂ ਤੱਕ ਹੁਣ ਤੱਕ ਤਾਂ ਖਬਰ ਪਹੁੰਚ ਗਈ ਹੋਏਗੀ।
ਸ਼ਾਇਦ ਹੁਣ ਕੋਈ ਕਿਸੇ ਨੂੰ ਕੋਈ ਨੰਬਰ ਹੋਏਗਾ, ਕੰਟੈਕਟ ਨੰਬਰ, ਫਿਰ ਕਿਸੇ ਨੇ ਕਰਤਾ ਹੋਏਗਾ।
ਬਿਲਕੁਲ, ਇੱਕ ਵਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘਰ ਦੀਆਂ, ਜੋ ਇੱਕ ਪਾਸੇ ਤੋਂ ਸੜ ਕੇ ਕਾਲਾ ਹੋ ਚੁੱਕਿਆ ਹੈ। ਪੁਰਾਣੇ ਸਮੇਂ ਦੀਆਂ ਬਿਲਡਿੰਗਾਂ, ਇਮਾਰਤਾਂ ਦੀ ਗੱਲ ਕਰਦੇ ਹਾਂ ਤਾਂ ਜ਼ਿਆਦਾਤਰ ਲੱਕੜ ਦਾ ਕੰਮ ਹੁੰਦਾ ਸੀਗੀਆਂ, ਖਿੜਕੀਆਂ, ਦਰਵਾਜ਼ੇ ਜ਼ਿਆਦਾਤਰ ਲੱਕੜ ਦੇ ਵਰਤੇ ਜਾਂਦੇ ਸੀਗੇ। ਸੋ ਥੱਲੇ ਵਾਲਾ ਦਰਵਾਜ਼ਾ ਜਿਹੜਾ ਮੇਨ ਗੇਟ ਸੀਗਾ, ਉਹ ਸੜ ਕੇ ਸਵਾਹ ਹੋ ਚੁੱਕਿਆ ਹੈ। ਲੋਕੀ ਹਾਲੇ ਵੀ ਪਰੇਸ਼ਾਨ ਨੇ। ਲੋਕਾਂ ਦਾ ਜਿਸ ਤਰੀਕੇ ਰਾਤ 2 ਵਜੇ ਟਾਇਰਾਂ ਦਾ ਬਲਾਸਟ ਸੁਣਦਾ ਹੈ ਤਾਂ ਲੋਕ ਕਿਤੇ ਨਾ ਕਿਤੇ ਹੈਰਾਨ ਹੋ ਕੇ ਇਸ ਚੀਜ਼ ਵੱਲ ਦੇਖਣ ਆਉਂਦੇ ਨੇ। ਤਾਂ ਨਵੀਆਂ ਗੱਡੀਆਂ, ਇੱਕ ਕੀਆ ਦੀ ਸੈਲਟੋਸ ਗੱਡੀ ਹੈ, ਇੱਕ ਤਾਂ ਪਹਿਚਾਣ ਦੇ ਵਿੱਚ ਹੀ ਨਹੀਂ ਆ ਰਹੀ ਕਿ ਕਿਹੜੀ ਗੱਡੀ ਹੈ। ਦਿੱਲੀ ਨੰਬਰ ਦੀਆਂ ਗੱਡੀਆਂ, ਯਾਤਰੂ 150 ਰੁਪਏ ਬਚਾਉਣ ਦੇ ਚੱਕਰ 'ਚ ਇੱਥੇ ਪਾਰਕ ਕਰ ਗਏ ਨੇ ਜਾਂ ਸ਼ਾਇਦ ਦੇਰ ਰਾਤ ਇੱਥੇ ਪਹੁੰਚੇ ਹੋਣਗੇ, ਜਿਸ ਕਾਰਨ ਪਾਰਕਿੰਗ ਬੰਦ ਹੋ ਚੁੱਕੀ ਹੋਵੇਗੀ। ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਹਫੜਾ ਤਫੜੀ ਮੱਚੀ ਹੋਈ ਹੈ। ਹਾਲੇ ਵੀ ਲੋਕ ਹਾਲੇ ਵੀ ਕਿਤੇ ਨਾ ਕਿਤੇ ਇਹ ਸੋਚ ਰਹੇ ਨੇ ਹਾਦਸਾ ਕਿਵੇਂ ਵਾਪਰ ਗਿਆ। ਭਾਜੀ, ਕਿਵੇਂ ਦੇਖਦੇ ਹੋ ਜੀ, 50-100 ਰੁਪਏ ਪਾਰਕਿੰਗ ਦੇ ਬਚਾਉਣ ਦੇ ਚੱਕਰ 'ਚ ਇੱਥੇ ਪਾਰਕ ਕਰਤੀ ਜੀ ਗੱਡੀ, ਲੱਖਾਂ ਦਾ ਨੁਕਸਾਨ?
ਭਾਜੀ, ਮੈਂ ਤੇ ਹੁਣ ਆਇਆ ਨਾ ਪੁੱਛੋ।
ਬਾਪੂ ਜੀ, ਕਿਵੇਂ ਦੇਖਦੇ ਹੋ, ਅੱਗੇ ਵੀ ਇੱਥੇ ਗੱਡੀ ਇਸ ਤਰ੍ਹਾਂ ਲੱਗਦੀਆਂ ਰਹੀਆਂ?
ਪਤਾ ਨਹੀਂ ਭਰਾਵਾ, ਅਸੀਂ ਲੋਕਲ ਲੋਕਲ ਹੀ ਹੈਗੇ ਆ, ਅਸੀਂ ਉਧਰ ਦੁਕਾਨ ਸਾਡੀ।
ਨਹੀਂ, ਪਰ ਜਿਸ ਤਰੀਕੇ ਰਾਤ ਨੂੰ ਵੱਡਾ ਹਾਦਸਾ ਹੋਇਆ ਹੈ, ਲੋਕਾਂ ਦੇ ਵਿੱਚ ਅਫੜਾ ਤਫੜੀ ਮੱਚੀ ਹੈ, ਟਾਇਰਾਂ ਦਾ ਬਲਾਸਟ ਹੈ, ਇੱਕ ਪਾਸੇ ਸੀਐਨਜੀ ਦੀ ਗੱਡੀ ਹੈ, ਜੇਕਰ ਉਹਦਾ ਸਿਲੰਡਰ ਪਾੜ ਜਾਂਦਾ ਤਾਂ ਲਾਗੇ ਛਾਗੇ ਕਿੱਡਾ ਵੱਡਾ ਨੁਕਸਾਨ ਹੋ ਸਕਦਾ ਸੀ।
ਨੁਕਸਾਨ ਤਾਂ ਹੋ ਸਕਦਾ ਸੀ ਭਾਜੀ, ਪਰ ਇਹ ਹੁਣ ਧਿਆਨ ਚਾਹੀਦਾ ਗੱਡੀ ਪਾਰਕ ਕਰਨ ਵਾਲੇ ਨੂੰ ਆਪਣੇ ਤੇ ਕਿ ਨਹੀਂ। ਇਹ ਗੱਡੀ ਪਾਰਕ ਕਰਨ ਵਾਲਾ ਆਪਣੀ ਗੱਡੀ ਪਾਰਕਿੰਗ ਸੇਫ ਆ ਤਾਂ ਸਾਰਾ ਕੁਝ ਸੇਫ ਆ।
ਲੱਗਦਾ 50-100 ਰੁਪਏ ਜੇਕਰ ਖਰਚੇ ਹੁੰਦੇ, ਲੱਖਾਂ ਦਾ ਨੁਕਸਾਨ ਬਚ ਜਾਂਦਾ।
ਬਿਲਕੁਲ ਸਹੀ ਗੱਲ ਜੀ। ਇਹ ਹਰ ਇੱਕ ਇਨਸਾਨ ਨੂੰ ਪਤਾ ਮੈਂ ਆਪਣੀ ਲੱਖਾਂ ਰੁਪਏ ਦੀ ਗੱਡੀ ਬਿਨਾਂ ਪਾਰਕਿੰਗ ਤੋਂ ਸੇਵ ਕਰ ਰਿਹਾ। ਅੱਜ ਕੱਲ੍ਹ ਮਾਹੌਲ ਕੈਸਾ ਚੱਲ ਰਿਹਾ, ਲੋਕਾਂ ਦੇ ਘਰੋਂ ਅੰਦਰੋਂ ਵੜ ਕੇ ਲੈ ਜਾਂਦੇ ਨੇ, ਫੇਰ ਸੇਫ ਰੋਡ ਤੇ ਕਰ ਰਿਹਾ। ਇਸ ਕਰਕੇ ਹਰੇਕ ਨੂੰ ਅਪੀਲ ਹੈਗੀ, ਆਪਣੀ ਗੱਡੀ ਆਪ ਸੇਫ ਪਾਰਕਿੰਗ ਕਰੋ।
ਸੋ ਲੱਗਦਾ ਨੇੜੇ ਤੇੜੇ ਕਾਫੀ ਪਾਰਕਿੰਗਾਂ ਹੈਗੀਆਂ ਨੇ?
ਬਹੁਤ ਪੇਡ ਪਾਰਕਿੰਗ ਬਹੁਤ ਜ਼ਿਆਦਾ ਸਰ, ਬਹੁਤ ਪੇਡ ਪਾਰਕਿੰਗਾਂ ਹੈਗੀਆਂ ਨੇ। ਹੁਣ ਕੀ ਕਰੀਏ, ਲੋਕਾਂ ਕੋਲ ਪੈਸਾ ਹੀ ਇੰਨਾ ਹੈਗਾ। ਇਹੀ ਹੋ ਸਕਦੀ ਹੈ ਗੱਲ ਜੋ ਬਿਨਾਂ ਫਿਕਰ ਤੋਂ ਰੱਖ ਕੇ ਆਪਣੀ ਚਲੇ ਜਾਂਦੇ ਨੇ।
ਸੋ ਸਾਰੀ ਉਮਰ ਦੀ ਕਮਾਈ ਲਾ ਕੇ ਬੰਦਾ ਸੋਚਦਾ ਇੱਕ ਗੱਡੀ ਲਵਾਂਗੇ, ਸੁੱਖ ਮਿਲੇਗਾ ਪਰਿਵਾਰ ਨੂੰ, ਜਿੱਥੇ ਵੀ ਆਉਣਾ ਜਾਣਾ ਹੋਏਗਾ ਆਪਣੀ ਗੱਡੀ ਤੇ ਆਵਾਂ ਜਾਵਾਂਗੇ। ਸੋ 50-100 ਰੁਪਏ ਪਾਰਕਿੰਗ ਬਚਾਉਣ ਦੇ ਚੱਕਰ 'ਚ ਜਾਂ ਕਹਿ ਲਈਏ ਦੇਰ ਰਾਤ ਯਾਤਰੂ ਪਹੁੰਚੇ ਹੋਣਗੇ, ਜਿਸ ਕਾਰਨ ਪਾਰਕਿੰਗ ਬੰਦ ਹੋ ਗਈ ਹੋਏਗੀ। ਤਾਂ ਇੱਥੇ ਬਾਹਰ ਪਾਰਕਿੰਗ ਕਰ ਦਿੱਤੀ ਹੋਏਗੀ। ਹਾਲਾਂਕਿ ਇੱਥੋਂ ਦੇ ਯਾਤਰੀ ਨੇ ਜੋ ਪਹੁੰਚਦੇ ਨੇ, ਯਾਤਰੂ ਨੇ, ਉਹ ਗੱਡੀਆਂ ਪਾਰਕ ਕਰਦੇ ਤਾਂ ਆਪਣੀਆਂ ਗੱਡੀਆਂ ਦਾ ਬਚਾਅ ਕਰ ਸਕਦੇ ਸੀ। ਨੇੜੇ ਤੇੜੇ ਲੋਕਾਂ ਨੇ ਦੱਸਿਆ ਹੈ, ਜੋ ਇੱਥੇ ਦੇ ਵਸਨੀਕ ਨੇ, ਕਿ ਅੱਗੇ ਵੀ ਇੱਥੇ ਗੱਡੀਆਂ ਪਾਰਕ ਹੁੰਦੀਆਂ ਰਹੀਆਂ ਨੇ। ਬਹੁਤ ਵਾਰ ਆਖਿਆ ਕਿ ਇੱਥੇ ਗੱਡੀ ਨਾ ਪਾਰਕ ਕੀਤੀ ਜਾਵੇ। ਸੋ ਜਿਨ੍ਹਾਂ ਦੀ ਇਹ ਗੱਡੀ ਹੈ, ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਇਸ ਤਰੀਕੇ ਕੀ ਕਾਰਨ ਸੀ ਇੱਥੇ ਗੱਡੀ ਪਾਰਕ ਕਰਨ ਦਾ। ਕੀ ਨਾਮ ਹੈ ਜੀ ਤੁਹਾਡਾ? क्या नाम है ਜੀ ਤੁਹਾਡੇ? ਕੀ ਨਾਮ ਹੈ?
एक मिनट।
ਜੀ, ਕੀ ਨਾਮ ਕੀ ਹੈ ਤੁਹਾਡਾ?
जितेंद्र गाड़गे।
जी, आपकी गाड़ी है जी?
हाँ, दोस्त, हम 16 दोस्त थे। 16 दोस्त आए थे गोल्डन टेम्पल घूमने के लिए।
तो क्या कारण था यहाँ पे पार्क करने का? पार्किंग में पार्क कर देते आप।
एक्चुअली लेट हुआ था हमको, 11 बज गए थे।
तो जो दूसरी गाड़ी है, वो कहाँ पे लगाई है?
वो उधर ही लगाया, Hotel के बाजू में।
वो बच गई है या कुछ आग लगी है?
बांदर। एक मिनट।
क्या नाम है जी आपका?
सोहन मांदल।
आप भी साथ हैं?
साथ है इनके।
कितने की गाड़ी होगी जी ये?
ये 12 लाख रुपए की।
12 लाख की। सीएनजी थी?
सीएनजी।
को लगता है कि रात में अगर पार्किंग में पार्क कर देते तो बच सकती थी गाड़ी?
बच सकती, लेकिन हम यहाँ नए हैं ना, हमको मालूम नहीं पार्किंग किधर है, क्या किधर है। अभी सब लाइन से गाड़ियाँ लगी थी और इधर जगह थी, तो ऐसे लग रहा है कि इधर पार्किंग ही है, क्योंकि सामने भी कुछ नहीं, सब लाइन में गाड़ी लगी, तो ऐसा लगता है पार्किंग ही है। तो इधर और भी गाड़ियाँ लगी थी सब, तो ऐसे लगे पार्किंग ही है, इसलिए इधर ही पार्क की गाड़ी।
तो अभी नुकसान भर गया, भारा हो गया है, कैसे देखते हैं कि कौन भर सकता है नुकसान अभी?
नुकसान तो अभी झेलना पड़ेगा। इंश्योरेंस के तौर पे जितना हो सके वो आएगा, वो तो आएगा, जितना गया वो तो जाएगा अभी।
कितनी देर लगी थी गाड़ी लेने में, कितना पैसा जोड़ के रखा था?
3-4 साल तो मेरे दोस्त की है, मैं उसके साथ ही, वो अभी इंश्योरेंस ऑफिस में गया।
लगता है 4 साल की मेहनत एक मिनट में खराब हो गलती थी?
एक मिनट में ख़राब हो गई सब। गलती नहीं थी। अनजान शहर में आने के बाद जो आदमी को सही लगता है, वो उधर पार्क करता है। कोई डिसीजन हमारा गलत नहीं था, लेकिन वो भी कोई दूसरी जगह अच्छी दिखती तो हम उधर पार्क करने नहीं, जगह एक भी गाड़ी लगाने के लिए जगह नहीं था रात को।
लगता है किस्मत की भी बात होती है।
किस्मत तो थी बात, जाने तो कुछ किसी को कुछ हुआ नहीं, ये अच्छी बात है। गाड़ी तो फिर क्या, और 5 साल मेहनत करेंगे, लेकिन किसी को कुछ हुआ हुआ नहीं, ये अच्छा है।
आप में से या आसपास लोगों में से किसी को नुकसान तो नहीं हुआ?
नुकसान नहीं हुआ किसी को।
ਸੋ ਜਿਸ ਤਰੀਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫਿਲਹਾਲ ਤਾਰਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ। ਹੋ ਸਕਦਾ ਹੈ ਕਿ ਸ਼ਾਰਟ ਸਰਕਟ ਹੋਇਆ ਹੋਵੇ, ਪਰ ਜਿਸ ਤਰੀਕੇ ਤੇ ਦੱਸਿਆ ਜਾ ਰਿਹਾ ਕਿ ਨਸ਼ੇੜੀਆਂ ਦਾ ਅੱਡਾ ਵੀ ਇੱਥੇ ਬਣਿਆ ਹੋਇਆ ਹੈ। ਸੋ ਵੱਡਾ ਹਾਦਸਾ ਹੋਣ ਤੋਂ ਬਚਿਆ ਤਾਂ ਹੈ, ਪਰ ਗੱਡੀਆਂ ਦਾ ਨੁਕਸਾਨ ਲੱਖਾਂ ਦਾ ਹੋ ਚੁੱਕਿਆ ਹੈ। ਅੰਦਰੋਂ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਕਿ ਅੰਦਰੋਂ ਸ਼ਾਰਟ ਸਰਕਟ ਜਿਹੜਾ ਹੋਇਆ। ਫਿਲਹਾਲ ਗੱਡੀ ਦੀਆਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਬਿਲਕੁਲ ਵੀ ਵਰਤੋਂ ਦੇ ਵਿੱਚ ਨਹੀਂ ਰਹੀਆਂ ਇਹ ਗੱਡੀਆਂ। ਟਾਇਰਾਂ ਦਾ ਹਾਲ ਦੇਖੋ ਕਿ ਟਾਇਰ ਤਾਂ ਬਿਲਕੁਲ ਹੀ ਸੜ ਕੇ ਸਵਾਹ ਹੋ ਚੁੱਕੇ ਨੇ।
ਕਿ ਸ਼ਾਇਦ ਇਹ ਗੱਡੀ ਪਾਰਕਿੰਗ 'ਚ ਹੁੰਦੀ ਤਾਂ ਵੱਡਾ ਹਾਦਸਾ ਹੋਣ ਤੋਂ ਬਚ ਸਕਦਾ ਸੀਗਾ, ਇਹ ਇਮਾਰਤ ਵੀ ਬਚ ਸਕਦੀ ਸੀ, ਜਿਸ ਤਰੀਕੇ ਇਹ ਇਮਾਰਤ ਹੁਣ ਸੜ ਕੇ ਕਾਲੇ ਰੰਗ ਦੀ ਹੋ ਚੁੱਕੀ ਹੈ। ਨੇੜੇ ਤੇੜੇ ਲੋਕ ਵੀ ਕਿਤੇ ਨਾ ਕਿਤੇ ਹਫੜਾ ਤਫੜੀ 'ਚ ਸੀਗੇ ਕਿ ਜੇਕਰ CNG ਗੱਡੀ ਦਾ ਸਿਲੰਡਰ ਪਾੜ ਜਾਂਦਾ ਤਾਂ ਨੇੜੇ ਤੇੜੇ ਹੋਟਲ ਜਾਂ ਆਮ ਲੋਕ ਜਿਹੜੇ ਇੱਥੇ ਲੰਘ ਰਹੇ ਸੀ ਜਾਂ ਯਾਤਰੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਇੱਥੋਂ ਦੇਰ ਰਾਤ ਲੰਘਦੇ ਨੇ ਅੰਮ੍ਰਿਤ ਵੇਲੇ, ਸੋ ਉਹ ਵੀ ਇਸ ਅੱਗ ਦੀ ਭੇਟ ਦੇ ਵਿੱਚ ਆ ਸਕਦੇ ਸੀਗੇ। ਸੋ ਪ੍ਰਸ਼ਾਸਨ ਫਿਲਹਾਲ ਰਾਤ ਆਪਣੀ ਕਾਰਵਾਈ ਕਰਕੇ ਚਲ ਗਿਆ ਹੈ। ਫਿਲਹਾਲ ਇੱਥੇ ਪ੍ਰਸ਼ਾਸਨ ਦਾ ਕੋਈ ਇੱਕ ਮੁਲਾਜ਼ਮ, ਇੱਕ ਅਧਿਕਾਰੀ ਵੀ ਤੁਹਾਨੂੰ ਨੇੜੇ ਤੇੜੇ ਨਹੀਂ ਦੇਖਣ ਨੂੰ ਮਿਲੇਗਾ। ਪ੍ਰਸ਼ਾਸਨ ਜਿਸ ਤਰੀਕੇ ਆਪਣੀ ਡਿਊਟੀ ਨਿਭਾ ਰਿਹਾ ਹੈ, ਦੇਖਣਾ ਹੋਏਗਾ ਕਿ ਇਸ ਅੱਗ ਦਾ ਕਾਰਨ ਕੀ ਹੈ, ਇਸ ਦੇ ਪਿੱਛੇ ਅੱਗ ਲੱਗਣ ਦੀ ਵਜ੍ਹਾ ਕੀ ਹੈ, ਕਿਉਂਕਿ ਮੁੱਖ ਕਾਰਨ ਇੱਕ ਤਾਂ ਸ਼ਾਰਟ ਸਰਕਿਟ ਦੱਸਿਆ ਜਾ ਰਿਹਾ ਹੈ, ਦੂਜੇ ਪਾਸੇ ਇੱਕ ਅੰਦਰ ਕੱਪੜੇ ਧਾਗੇ ਪਏ ਹੋਏ ਸੀਗੇ ਕਿ ਹਲਕੀ ਜਿਹੀ ਵੀ ਅੱਗ ਕਿਤੇ ਨਾ ਕਿਤੇ ਵੱਡਾ ਹਾਦਸਾ ਲੈ ਕੇ ਆ ਸਕਦੀ ਸੀਗੀ। ਨਸ਼ੇੜੀਆਂ ਦਾ ਅੱਡਾ ਮੁੱਖ ਦੱਸਿਆ ਜਾ ਰਿਹਾ ਹੈ ਇੱਥੇ ਕਿ ਨਸ਼ੇੜੀਆਂ ਦਾ ਲਾਂਘਾ, ਬੀੜੀ ਸਿਗਰਟ ਬਾਲੀ ਹੋਏਗੀ, ਉਸ ਦੀ ਅੱਗ ਚੰਗਿਆੜੀ ਕਿਤੇ ਨਾ ਕਿਤੇ ਉਹ ਧਾਗੇ ਜਾਂ ਕੱਪੜਿਆਂ ਤੇ ਪਈ ਹੋਏਗੀ, ਜਿਸ ਕਾਰਨ ਅੱਗ ਵੱਧਦੀ ਗਈ। ਮੈਨੂੰ ਦਿਓ ਇਜਾਜ਼ਤ, Amritsar Awaaz ਦੇ ਲਈ ਮੈਂ ਦਮਨਦੀਪ ਸਿੰਘ।